ਹਾਂਜੀ, ਚੱਲੀਏ ਮਹਾਰਾਜ।
ਕੱਪੜੇ ਪਾ ਲਾਂ ਦੂਜੇ।
ਪਾ ਲਓ, ਪਾ ਲਓ, ਪਾ ਲਓ। ਮੇਰਾ ਇਰਾਦਾ ਬਣਦਾ ਕਿਰਨ ਦੀਦੀ ਉਹਨਾਂ ਦੇ ਪਲਾਟ ਦੇ ਵਿੱਚ ਜਾਣ ਦਾ, ਹੁਣ ਘਰ ਦੇ ਘਰ ਵਿੱਚ ਜਾਣ ਦਾ, ਨਵੇਂ ਘਰ ਦੇ ਪਲਾਟ ਹੀ ਮੂੰਹ ਚ ਨਿਕਲਦੇ ਹੁਣ ਹੈਂ, ਘਰ ਦੇ ਵਿੱਚ ਜਾਣ ਦਾ। ਤੇ ਕਿੱਥੇ ਕੁ ਦਾ ਕੰਮ ਨਿਬੜ ਗਿਆ ਆ। ਤੇ welcome, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਨਾਲੇ ਮੇਰਾ ਇਰਾਦਾ ਬੜਾ, ਮੈਂ ਕਿਹਾ ਇੱਥੇ ਘਰੇ ਮੈਂ ਕਿਹਾ ਦੋਵਾਂ ਜਣਿਆਂ ਨੇ ਬੋਰ ਹੋਣਾ, ਮੈਂ ਕਿਹਾ ਮੰਮੀ ਚੱਲਦੇ ਆ ਵੀ ਕਿਰਨ ਦੀਦੀ ਹੋਣਾ ਦਾ। ਮੰਮੀ ਕਹਿੰਦੀ ਨਹੀਂ ਮੈਂ ਹੂੰ ਆਈ, ਤੂੰ ਇਕੱਲਾ ਚੱਲ ਜਾ। ਮੈਂ ਕਿਹਾ ਨਹੀਂ, ਫਿਰ ਤੂੰ ਇੱਥੇ ਇਕੱਲੀ ਨੇ ਰਹਿ ਜਾਣਾ। ਤੇ ਮੈਂ ਕਿਹਾ ਚੱਲ ਚੱਲ ਚੱਲੀਏ ਨਾਲ ਹੀ। ਤੇ ਵੈਸੇ ਮੈਨੂੰ ਉੱਦਾਂ ਵੀ ਜਾਣਾ ਹੀ ਪੈਣਾ ਸੀਗਾ, ਉਹਨਾਂ ਨੇ ਨਾ ਗੱਡੀ ਦੇਣ ਵਾਸਤੇ ਜਾਣਾ ਆ, ਕਿਉਂਕਿ ਮੇਰੀ ਗੱਡੀ ਉੱਧਰ ਲੱਗੀ ਹੋਈ ਹੈ। ਫਿਰ ਮੈਂ ਉੱਧਰੋਂ ਆਪਣੀ ਗੱਡੀ ਲੈ ਆਉਂਗਾ ਤੇ ਇਹਨਾਂ ਦੀ ਗੱਡੀ ਉੱਧਰ ਦੇ ਆਵਾਂਗੇ ਆਪਾਂ, ਭਾਈ ਜੀ ਉਹਨਾਂ ਦੀ ਗੱਡੀ। ਚੱਲੀਏ ਮਹਾਰਾਜ। ਨਵੀਆਂ ਐਨਕਾਂ ਲਾਈਆਂ ਵਾ ਤੇ ਮੰਮੀ ਦੀ ਵੇਖ ਟੌਰ ਹੀ ਵੱਖਰੀ ਪਾ, ਅਗਲੀ ਬਣਾਉਂਦੀ ਕਿਤੇ ਮੈਨੂੰ। ਡੈਡੀ ਦਾ ਆਇਆ ਫੋਨ ਕਿ ਨਹੀਂ? ਮੈਨੂੰ ਆਇਆ ਵੀਡੀਓ ਕਾਲ ਕਰਨ ਦੇ, ਪਰ ਆਵਾਜ਼ ਨਹੀਂ ਸੁਣ ਡਈ ਸੀ, ਖੜਾ ਕੋੜਾ ਆਉਣ ਡਿਆ ਏ।
ਆਹੋ, ਮੈਨੂੰ ਵੀ।
ਕੱਲ ਕੱਲ ਤੇ ਕਹਿੰਦੇ ਅਜੇ ਨਹੀਂ ਪਹੁੰਚੇ, ਅੱਜ ਪਹੁੰਚ ਗਏ ਕਿ ਨਹੀਂ?
ਅੱਜ ਸ਼ਾਮਾਂ ਨੂੰ ਆਂਦੇ ਤੁਰਨਾ, ਅੱਜ ਅਨੰਦਪੁਰ ਸਾਹਿਬ ਜਾਣਾ।
ਅਹ ਤੁਰ ਪੈਣਾ ਵਾਪਸ ਨੂੰ ਫਿਰ?
ਹਾਂ, ਨਹੀਂ ਵਾਪਸ ਨੂੰ ਨਹੀਂ, ਅਨੰਦਪੁਰ ਸਾਹਿਬ ਜਾਣਾ।
ਹਾਂ, ਅੱਛਾ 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 ਅੱਛਾ, ਬਾਬਾ ਵਡਭਾਗ ਸਿੰਘ ਦੇ ਪਹਿਲਾਂ
ਬਾਬੇ ਵਡਭਾਗ ਸਿੰਘ ਦੇ ਗਏ ਆ ਨਾ, ਦੋ ਕਿਲੋਮੀਟਰ ਪੈਂਡਾ ਨਾ ਤੁਰ ਕੇ ਜਾਣਾ ਸੀ, ਗੱਡੀ ਇੰਨੀ ਪਿੱਛੇ ਲੱਗ ਗਈ।
ਹੋ ਹੋ ਫਿਰ।
ਆਂਦਾ ਮਨਿੰਦਰ ਦੂਜੇ ਮੁੰਡਿਆਂ ਨਾਲ ਹੋਇਆ ਵਾ, ਮੱਥਾ ਟੇਕ ਆਇਆ ਆਂਦਾ, ਨਾਲ ਹੋਰ ਮੁੰਡੇ ਪੱਗਾਂ ਬੰਨਣ ਡੇ, ਕਹਿੰਦੇ ਅਮ ਜਾਂਦੇ ਆ ਇਕੱਠੇ ਜਾਂਦੇ ਆ।
ਅੱਛਾ, ਚਲੋ ਠੀਕ ਹੈ। ਪਹੁੰਚ ਗਏ ਭਾਜੀ ਹੁਣਾਂ ਦੇ ਘਰ। ਫੇਰ ਮੇਰੇ ਮੂੰਹ 'ਚ ਪਲਾਟ ਹੀ ਨਿਕਲਦੇ ਹੁਣ, ਸੁੱਖ ਨਾਲ ਘਰ ਬਣ ਗਿਆ ਉਹਦੇ ਪਲਾਟ ਫੇਰ ਕਹਿ ਦੂੰ। ਆ ਚੂਚਿਆਂ ਦੀ ਭਾਜੀ ਆਵਾਜ਼ ਕਿੱਥੋਂ ਆਉਣ ਡਈ? ਅੱਛਾ, ਮੈਂ ਕਿਹਾ ਨਹੀਂ ਸਟੈਪ ਇੱਕ ਹੋਰ ਬਣਨਾ। ਅੱਛਾ, ਉਹ ਇੱਟਾਂ ਲੱਥ ਜਾਣੀਆਂ ਨੇ ਉੱਪਰੋਂ। ਬ- ਪਾਣੀ ਪਾਣੀ ਬੜਾ ਕੀਤਾ ਜੀ, ਕੀ ਕਰਨ ਡੇ ਜੇ? ਅੱਛਾ, ਪਲਸਤਰ ਜੀ ਆ ਇਹੋ ਰਹਿ ਗਿਆ ਭਾਜੀ, ਬਸ ਇਹੋ ਰਹਿ ਗਿਆ ਪਲਸਤਰ। ਉਹ ਵੇਖੋ ਪੈਪ ਕਿੱਦਾਂ ਉੱਥੇ ਬੱਲਾ ਬੱਲਾ ਤੋਗਾ ਤੋਗਾ ਕੀਤੀ ਪਈ ਆ ਪੈਪਾਂ ਦੀ, ਨੱਕ 'ਚ ਦਮ ਦਿੱਤਾ ਆ ਚਿੜੀਆਂ
ਬਾਅਦ ਚ ਲਾਉਣੀ ਆ
ਉਹ ਮਿਸਤਰੀ ਵੀ ਕਹਿਣ ਕਹਿੰਦਾ ਪੈਪ ਹੀ ਬੜੇ ਪਾਤੇ ਆਂਦਾ ਭਾਈ।
ਬੋ। ਹਾਂਜੀ,
ਹੈਂ ਹਣੀ ਆ ਜਿਹੜੀਆਂ ਬਾਅਦ ਚ ਬਣਨੀ
ਹਾਂ ਹਾਂ, ਬਹੁਤ ਤਗੜਾ ਸਟੈਪ ਬਣ ਗਿਆ ਮੈਨੂੰ ਲੱਗਦਾ ਇਹਦੇ ਖਣੀ ਦੋ ਬਣਨਗੇ, ਉੱਚਾ ਹੀ ਬੜਾ ਆ। ਆਹ ਬਹੁਤ ਵਧੀਆ ਸਾਫ ਸਫਾਈ ਹੋ ਗਈ, ਚੱਲ ਆਹ ਪਲਸਤਰ ਹੋ ਗਿਆ ਵਧੀਆ ਫਸਟ ਕਲਾਸ। ਆਹ ਭਾਜੀ ਕਿਉਂ ਇਦਾਂ ਬਣਾਈ ਆ ਜਿਹੜੀ ਦਰਵਾਜ਼ਾ ਜਿਹਾ? ਆਹ ਵਧੀਆ ਕੀਤਾ, ਚਾਰ ਦਾਲੇ ਵਲਗਨ ਜੀ ਕਰਾ ਲਈ। ਜਦੋਂ ਮੈਂ ਆਇਆ ਸੀ ਪਹਿਲਾਂ ਉਦੋਂ ਆਹੋ ਕੰਧ ਹੋਣ ਡਈ ਬਸ, ਤੇ ਬਾਕੀ ਨਹੀਂ ਹੋਈ। ਆ ਹੁਣ ਕੀਤੀ ਇਹਨਾਂ ਨੇ, ਬਹੁਤ ਵਧੀਆ ਹੋ ਗਿਆ ਕੰਮ ਇਹਦੇ। ਬਾਕੀ ਆਹ ਟੀਨਾਂ ਪਾਤੀਆਂ ਦੇ ਉੱਤੇ, ਜੋ ਕੀਤਾ ਸੋਹਣਾ ਆ ਬਸ। ਬਾਕੀ ਦੀਦੀ ਹੁਣਾਂ ਨੇ ਇੱਕ ਅੱਧਾ ਕਮਰਾ ਹੋਰ ਰੈਡੀ ਕੀਤਾ ਤੇ ਉਹ ਵੀ ਆਪਣਾ ਵਿੱਚ ਤੁਹਾਨੂੰ ਦਿਖਾਉਣਗੇ ਮੁੜ ਕੇ ਹੋਮ ਟੂਰ ਦੇ ਵਿੱਚ। ਹੋਮ ਟੂਰ ਕਰਦੇ ਹੋ ਮਹਾਰਾਜ ਫੇਰ, ਠੀਕ ਆ ਜੀ। ਨਵਾਂ ਜਿਹੜਾ ਕਮਰਾ ਕੁਮਰਾ ਬਣਾਇਆ ਹੋਰ ਤਿਆਰ ਕੀਤਾ ਆ, ਉਹ ਦਿਖਾ ਦਿਓ ਸਾਰੇ ਜਾਣਿਆਂ ਨੂੰ। ਡੈਡੀ ਦੀ ਖੇਤੀਬਾੜੀ ਦੇਖਣ ਵਾਸਤੇ ਆਏ ਡੈਡੀ, ਕਿਉਂਕਿ ਗਏ ਨੇ ਅਨੰਦਪੁਰ ਸਾਹਿਬ, ਤੇ ਮੈਂ ਕਿਹਾ ਦੇਖ ਆਵਾਂ। ਫਲਾਵਰ ਲੱਗੇ ਨੇ, ਉਹ ਦੇਖੋ ਇੱਕ ਉਹ ਇੱਕ ਹੋਰ ਲਗਾਓ ਉੱਪਰਲੀ ਸਾਈਡ, ਉਹ ਦੇਖੋ। ਮਾੜਾ ਢੋ ਦੋ ਇਦਾਂ ਬਸ, ਢੋ ਦੋ ਢੋ ਦੋ ਢੋ ਦੋ ਨਾ, ਆਪੇ ਮੋਟਰਸਾਈਕਲ ਨਾਲ ਖੋਲ ਲੈਣਾ ਉਹਨੇ ਆਪਣੇ ਆਪ, ਢੋ ਦੋ ਉਦਾਂ ਹੀ।
ਹਣੀ
ਹਾਂ, ਸਭ ਵਧੀਆ, ਸੰਦੀਪ ਵੀ ਠੀਕ ਆ, ਸਭ ਵਧੀਆ ਵਧੀਆ ਠੀਕ ਆ।
ਸਾਰੇ ਗੁਣ ਠੀਕ। ਸਾਤਾ ਹੀ
ਸਾਡਾ
ਹੂੰ, ਤਵਾ ਤੁਸੀਂ ਲਾਉਂਦੇ ਰਹਿੰਦੇ ਸਾੜ ਕੀ
ਹੁਣ ਫੇਰ ਸਾੜਤਾ। ਉਹ ਸਨਮਿਕਾ ਕੀ ਕਹਿੰਦੇ ਇਹਨੂੰ, ਪਲਾਈ ਸਨਮਿਕਾ ਕਹਿੰਦੇ
ਨਹੀਂ ਸੁਣ, ਇਹਨੂੰ ਕਹਿੰਦੇ ਆ ਪੀ ਵੀ ਸੀ।
ਪੀਵੀਸੀ, ਉਹ ਸਾੜਤੀ।
ਹਾਂ, ਮੈਂ ਨੀ ਸਾੜੀ। ਹੋਰ ਬਾਊ ਜੀ ਠੀਕ ਜੇ?
ਠੀਕ ਵਧੀਆ।
ਮੈਂ ਕਹਿੰਦੀ ਮੈਂ ਨਹੀਂ ਜਾਣਾ, ਤੂੰ ਇਕੱਲਾ ਚੱਲ ਜਾ, ਮੈਂ ਇਕੱਲੀ ਰਾਤ ਰਹਿ ਪਊਂਗੀ ਇੱਥੇ ਹੀ, ਤੇ ਮੈਂ ਕੱਲ੍ਹ ਹੂੰ ਆਈ ਹਾਂ ਕਿਰਨ ਵੱਲੋਂ। ਮੈਂ ਕਿਹਾ ਨਹੀਂ, ਫਿਰ ਤੂੰ ਵੀ ਚੱਲ ਕੇ ਮੇਰੇ ਨਾਲ। ਮੈਂ ਕਿਹਾ ਇਕੱਲੀ ਇੱਥੇ ਤੂੰ ਕਿੱਥੇ ਬੈਠੀ ਰਹੂੰਗੀ? ਹੈਂ,
ਉਹ ਵਿਚਾਰੀ ਓਦਾਂ ਹੀ ਆਂਦੀ ਹੁੰਦੀ, ਮੈਂ ਕੀ ਕਰਨ ਜਾਣਾ ਵਾ, ਪਰ ਕੱਲੇ ਬੰਦੇ ਨੂੰ ਹੋਰ ਤਰ੍ਹਾਂ ਹੁੰਦਾ ਘਰੇ ਹਨਾ।
ਆਹੋ, ਡੰਡਾ ਕਿੱਥੇ ਆ? ਹੋਰ ਕੀ, ਹੋਰ ਕੀ। ਮੈਂ ਲੱਗਾ ਚਟਨੀ ਬਣਾਉਣ ਤੇ ਪੁਦੀਨਾ ਤੋੜ ਲਿਆ ਤੇ ਇਹਨਾਂ ਦੇ ਆਹ ਬਹੁਤ ਵਧੀਆ ਚੀਜ਼ ਆਹ।
ਡੰਡਾ ਇਹਦੇ ਆਹੋ ਪਿਆ।
ਸੰਦੀਪ ਕਿੱਥੋਂ ਲਿਆਂਦਾ ਆਹ? ਕਿਰਨ, ਤੁਸੀਂ ਕਿੱਥੋਂ ਲਿਆਂਦਾ ਆਹ ਜਿਹੜਾ?
ਤੇ ਮੰਮੀ ਦਾ ਹੀ ਪਤਾ ਨੀ ਪਹਿਲਾਂ ਸੀ ਆਹ ਜੂਸ ਵਾਲੀ ਮਸ਼ੀਨ
ਅੱਛਾ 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 ਕੀ ਹੈ ਇਹ?
ਢੱਕ ਕੇ ਰੱਖੀ ਬੜਾ, ਪਰ ਮਿਹਨਤ ਥੋੜੀ ਜਿਹੀ ਲੱਗਦੀ ਹੈ। ਨਾਰ ਜਿਵੇਂ ਨਾਰ ਦਾ ਕੱਢਣਾ ਹੋਵੇ, ਦਾਣੇ ਕੱਢਣੇ ਪੈਂਦੇ ਹੱਥ ਨਾਲ ਪਹਿਲਾਂ।
ਹੂੰ।
ਸੰਤਰੇ ਦਾ ਜਲਦੀ ਨਿਕਲ ਜਾਂਦਾ ਵਾ।
ਦੀਦੀ ਹੁਣ ਕਹਿਣ ਦੇ ਆ ਵੀ ਆਹ ਮਸ਼ੀਨ ਜਿਹੜੀ ਨੀ, ਪਹਿਲਾਂ ਮੈਂ ਸਾਨੂੰ ਲੱਗਾ ਐਵੇਂ ਹੀ ਆ, ਪਰ ਜੂਸ ਬਹੁਤ ਵਧੀਆ ਕੱਢਦੀ ਹੈ, ਹੱਥ ਨਾਲ ਗੇੜਨ ਵਾਲੀ ਹੈ ਕਿ ਇਹਦਾ ਇਹਦਾ ਖਲਾਰਾ ਵੀ ਨਹੀਂ, ਇਹਦਾ ਖਲਾਰਾ ਵੀ ਨਹੀਂ ਪੈਂਦਾ।
ਹੱਥ ਨਾਲ ਹੀ। ਪਰ ਜਾਮ ਜੀ ਹੱਥੀ ਜਾਮ ਜੀ ਬੜੀ ਹੋ ਜਾਂਦੀ, ਜਿਵੇਂ ਵਿੱਚ ਫਰੂਟ ਪਾਈਦਾ ਨਾ ਉਹਦੇ ਤੇ ਜਾਮ ਜੀ ਹੋ ਜਾਂਦੀ, ਫਿਰ ਇਹ ਕੱਢ ਦਿੰਦੇ ਹੁੰਦੇ।
ਹੂੰ। ਅੱਛਾ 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 ਮੈਂ ਕੁੱਟਾਂ ਅ, ਮੈਨੂੰ ਉਹ ਪਿਆਜ਼ ਵੀ ਦੇਈਂ, ਠੀਕ ਆ। ਆਹ ਵਧੀਆ, ਇਹਦਾ ਇਹਦਾ ਮੂੰਹ ਜਰਾ ਖੁੱਲਾ ਹੀ ਆ ਆਪਣਾ ਕੁੰਡੇ ਦਾ। ਪਿਆਜ਼ ਦੇ ਦੇ ਮੈਨੂੰ, ਮੈਂ ਆਪੇ ਹੀ ਨਾ।
ਤਾਂ ਫਿਰ।
ਟਮਾਟਰ ਦੇ ਦੇ ਇੱਕ, ਉਹ ਨਾਰਦਾਨਾ ਦੇ ਦੇ। ਲੈ ਵੀ ਬਾਬਿਓ, ਘੋਟਣਾ ਤੇ ਚੰਗਾ ਲਾਤਾ ਰੱਖ ਕੇ, ਹੁਣ ਦਿਖਾਉਣਾ ਕਿੱਦਾਂ ਦੀ ਬਣੀ ਚਟਨੀ। ਇਹਨਾਂ ਦੇ ਆ ਵੀ ਕੁੰਡਾ ਵਧੀਆ ਆ, ਹੈ ਕਿ ਨਹੀਂ? ਬਣੀ ਕਿ ਨਹੀਂ ਪੂਰੀ ਘੈਂਟ ਚਟਨੀ? ਉਦੋਂ ਵੱਡੀ ਦੀ ਦਾ ਬੜਾ ਮਨ ਕਰਨ ਡਿਆ, ਕਹਿੰਦੀ ਸੀ ਮਾਸੜ ਜੀ ਡਏ ਹੈਗੇ ਚਟਨੀ ਬਣਾਉਣ। ਹਾਂ, ਕਹਿਣ ਡਈ, ਮੈਂ ਕਿਹਾ ਕੋਈ ਨਹੀਂ। ਉਹਨਾਂ ਕੋ ਮੈਂ ਕੱਲ ਕਹਿਣ ਡਿਆ ਸੀ, ਮੈਂ ਵੀ ਮੈਂ ਕੁੱਟਦਾ ਵਾਂ ਹੈ, ਮੈਂ ਕਿਹਾ ਕੁੰਡਾ ਕੰਡਾ ਹੈਗਾ? ਕਹਿੰਦੇ ਨਹੀਂ, ਉਹ ਕੁੰਡਾ ਡੰਡਾ ਹੈ ਹੀ ਨਹੀਂ। ਮੈਂ ਕਿਹਾ ਵੀ ਔਖਾ ਕੰਮ। ਹਾਂ, ਲੈ ਵੀ ਗੱਡੀ ਦੀ ਚਾਬੀ ਤੇ ਆ ਪਈ ਹੈ, ਵੇਖਣ ਨੂੰ ਮਿਲੀ ਆ ਗੱਡੀ। ਗੱਡੀ ਭਾਜੀ ਹੁਣਾਂ ਲਾਈ ਹੈ ਇੱਧਰ, ਆਪਣੇ ਗੁਆਂਢੀਆਂ ਲਾਈ ਇੱਥੇ ਇਹਨਾਂ ਦੇ।
ਆਪਾਂ ਪਹੁੰਚ ਗਏ ਹਾਂ। ਸਤਿ ਸ਼੍ਰੀ ਅਕਾਲ। ਉੱਤੋਂ ਟੱਪ ਗਏ।
ਤੇ ਭਾਜੀ ਹੁਣਾਂ ਗੱਡੀ ਇੱਧਰ ਗੁਆਂਢੀਆਂ ਲਾਈ ਹੈ, ਚੰਗੇ ਨੇ ਸੁਭਾਅ ਦੇ, ਨੇਚਰ ਚੰਗਾ ਉਹਨਾਂ ਦਾ। ਤੇ ਕਹਿੰਦੇ ਮਹਾਰਾਜ ਜਿੱਦਾਂ ਮਰਜ਼ੀ ਗੱਡੀਆਂ ਲਾਓ, ਭਾਵੇਂ ਜਿੱਦਾਂ ਮਰਜ਼ੀ ਤੁਸੀਂ, ਜਗ੍ਹਾ ਖੁੱਲੀ ਉਹਨਾਂ ਦੀ ਕਾਫੀ ਤੇ ਮਨਾ ਨਹੀਂ ਕਰਦੇ ਹੈਗੇ, ਨੇਚਰ ਚੰਗਾ।
ਜਗ੍ਹਾ ਖੁੱਲੀ ਆ।
ਮੈਂ ਵੀ ਇੱਕ ਦੋ ਵਾਰੀ ਮਿਲਿਆ ਉਹਨਾਂ ਨੂੰ। ਤੇ ਗੱਡੀ ਉੱਧਰ ਲੱਗੀ ਹੋਈ ਆਪਣੀ। ਮੈਂ ਚਟਨੀ ਕੁੱਟ ਕੇ ਹਟਿਆ ਤੇ ਤੁਸੀਂ ਪਤਾ ਨਹੀਂ ਕਿੱਥੇ ਰਹੇ। ਚਟਨੀ ਦੀ ਬਹਿ ਜਾ ਬਹਿ ਜਾ ਕਰਾਤੀ, ਸਾਰੇ ਪਿੰਡ ਨੂੰ ਸੁਣਾਉਣਾ ਅੱਜ ਮੈਂ ਤੇ ਚਟਨੀ ਬਣਾਈ ਆ।
ਹੂੰ।
ਹਾਂਜੀ, ਤੁਸੀਂ ਬੇਟਾ ਮੰਜੇ ਤੇ ਯਾਰ ਤੰਗ ਜਿਹੇ ਹੋ ਕੇ ਬੈਠੇ।
ਖਿੱਚ ਖਿੱਚ ਕੇ ਮੰਜਾ ਪਰਾਂ ਲੈ ਆ।
ਨਾਲ ਲਾਉਣਾ?
ਨਾਲ ਲਾ ਲਾ ਕੇ ਨਹੀਂ।
ਲਾ ਲਓ, ਨਾਲ ਲਾ ਲਓ ਨਾਲ। ਫਿਰ ਜੁੱਤੀ ਜਾਤੀ ਕਿੱਦਾਂ ਪਾਉਣੀ? ਬੜਾ ਇੰਨਾ ਕੁ ਮੇਰੇ ਹਿਸਾਬ ਨਾਲ ਬੜਾ ਨਹੀਂ ਨਾ, ਮੈਂ ਉਹ ਥੋੜਾ ਲੰਘਣ ਵਾਸਤੇ ਹੋ ਜੂ ਥੋੜਾ ਜਿਹਾ ਰਾਹ ਜਿਹਾ।
ਚੱਲ ਠੀਕ ਆ। ਕਿੱਥੇ ਬਣਾ? ਇੱਥੇ ਬਣਾ।
ਅੱਜ ਮੈਂ ਆਇਆ, ਮੈਂ ਤੇ ਮੰਮੀ ਆਏ। ਮੰਮੀ ਨਹੀਂ ਆਉਣ ਦੀ ਭਰਾਵਾ, ਮਾਤਾ ਕਹਿੰਦੀ ਮੈਂ ਰਹਿ ਆਈ ਹਾਂ, ਹੁਣ ਤੂੰ ਤੂੰ ਜਾ ਜਾਣਾ ਈ। ਤੇ ਮੈਂ ਫਿਰ ਯਾਰ ਤੂੰ ਇਕੱਲੀ ਰਹੂੰਗੀ, ਫਿਰ ਮੈਂ ਨਾਲ ਲੈ ਆਇਆ ਉਹਨੂੰ। ਕੀ ਹੋਇਆ ਵਾ? ਕੀ ਡਿੱਗ ਪਿਆ? ਕੀ ਡੋਲਿਆ? ਆਪਾਂ ਆਪਣੇ ਭਰਾ ਦੀ ਇੰਟਰਵਿਊ ਸੁਣ ਰਹੇ ਆ ਭਾਨੇ ਸਿੱਧੂ ਦੀ। ਕੁਝ ਗੱਲਾਂ ਬਾਤਾਂ ਬੜੀਆਂ ਵਧੀਆ ਕੀਤੀਆਂ ਨੇ ਬਾਈ ਨੇ। ਚਲੋ ਕੰਮ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ। ਇਹ ਮੈਂ ਬਣਾਈ ਚਟਨੀ, ਵਧੀਆ ਬਣੀ, ਵੇਖੋ ਖਾ ਕੇ।
ਆਹ ਕਿਹਨੇ ਬਣਾਈ ਤੂੰ? ਝੂਠ।
ਹੈਂ? ਨਹੀਂ ਨਹੀਂ ਨਹੀਂ, ਮੈਂ ਉਹ ਨਹੀਂ ਨਹੀਂ ਭਾਜੀ, ਮੈਂ ਬਣਾਈ ਯਾਰ, ਬੜੇ ਚਿਰ ਦਾ ਘੁਲਣ ਡਿਆ ਸੀ।
ਮੈਂ ਲਿਆ। ਮੈਂ ਥੋੜੀ ਥੋੜੀ ਖਾਂਦੇ।
ਉਹ ਖਾ ਕੇ ਦੇਖੀ ਹੁਣ, ਹੱਥ ਤਲੀ ਕਰੋ, ਤਲੀ ਕਰੋ ਇੱਕ ਮਿੰਟ। ਨਹੀਂ ਪਾ ਕੇ ਯਾਰ, ਹਾਂ ਹਾਂ, ਖਾ ਕੇ ਚਲੋ ਜੀ, ਖਾਓ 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 ਖਾਓ, ਇੰਨਾ ਟਾਈਮ ਨਾ ਲਾਓ, ਖਾਓ ਸਹੀ ਜਾ।
ਬਹੁਤ ਖੱਟਾ ਕੰਮ।
ਆ ਦਹੀਂ।
ਉਹ ਖਾ ਕੇ ਤੇ ਵੇਖੋ,
ਪਾਇਆ ਖਾ ਪਾ ਦੇਣਾ ਸੀ ਕੋਈ ਚੀਜ਼ ਆ ਪਾਈ ਨਹੀਂ ਕੋਈ।
ਉਹ ਖਾ ਕੇ ਵੇਖੋ ਇੱਕ ਵਾਰੀ ਸਾਰੀ ਖਾਓ ਸਹੀ ਭਰਾ ਨਹੀਂ ਫਿਰ ਯਾਰ ਦੱਸ
ਹੂੰ। ਬਹੁਤ
ਹੈਂ ਕਿਦਾਂ
ਹੂੰ।
ਨਲੇ ਕਰੰਟ ਜਿਹਾ ਸਰੀਰ ਚੋਂ ਹੈ।
ਨਾ ਦੇਣਾ ਬੜਾ ਠੋਕਦਾ ਵੇ ਤੂੰ ਤੇ।
ਨਾਰਦਾਣਾ ਕੀ ਠੋਕਣਾ, ਇਮਲੀ ਠੋਕਤੀ ਵਿੱਚ, ਜੋ ਨਾਰਦਾਣਾ ਨਹੀਂ ਲੱਭਣ ਡਿਆ।
ਨਹੀਂ ਲੱਭਾ।
ਹਮ, ਪਾਇਆ ਮੁੜ ਕੇ ਥੋੜਾ ਜਿਹਾ ਇਹਨਾਂ ਨਾਰਦਾਣਾ ਜ਼ਿਆਦਾ ਸੁੱਟਤਾ ਮੁੜ ਕੇ ਵਿੱਚ, ਪਰ ਉਹਦਾ ਚੀਜ਼ ਘੈਂਟ ਬਣੀ ਕਿ ਰੋਟੀਆਂ ਸਵਾਦ ਲੱਗਣੀ। ਵੇਖ ਲਿਓ, ਗੁੜ ਗੁੜ ਵੀ ਪਾਇਆ ਵਿੱਚ।
ਹੂੰ, ਆਓ ਪਾਓ ਸਬਜ਼ੀ ਸਬਜ਼ੀ ਪਾਓ।
ਇਹ ਕੀ ਗਾਲੀ ਆ ਕਿਰਨ ਦੀਦੀ ਹੋਣੀ ਖਾ ਰਹੇ ਨੇ ਬਸ।
ਹੁਣ ਇਸ ਕਰੀ।
ਅੱਜ ਮੈਂ ਚੌਲ ਖਾਦੇ ਥੋੜੇ ਜਿਹੇ, ਨਾਲ ਚਟਨੀ ਤੇ ਨਾਲ ਫੁਲਕੇ। ਗੁੜ ਰੱਖਿਆ ਭਾਜੀ ਨੇ ਸਪੈਸ਼ਲੀ, ਤੇ ਇਹ ਦਹੀਂ ਆ। ਗੁੜ ਖਾ ਲਈਏ ਮਸਾ ਕਿ ਨਹੀਂ? ਇੰਨਾ ਖਾ ਲਈਏ ਗੁੜ ਥੋੜਾ ਜਿਹਾ, ਪਚ ਜਾਂਦੀ।
ਰੋਟੀ ਪਚ ਜਾਂਦੀ ਗੁੜ ਨਾਲ।
ਚਾਹ ਬਣਾਓ ਵੀ, ਚਾਹ ਵਧੀਆ ਜੀ ਬਣਾਓ ਚਾਹ। ਕੀ ਆ?
ਕਿੰਨੇ ਜਾਣੇ? ਦੋ, ਦੋ, ਚਾਰ।
ਚਾਰ।
ਕਾਪੀ ਲਿਆ ਕੇ ਦੋ, ਗਿ- ਗਿਣਦੇ ਚੰਗੀ ਤਰ੍ਹਾਂ।
ਤੇ ਤੂੰ ਦੁੱਧ ਪੀ ਲਾ ਘੁੱਟ।
ਆ
ਮੈਂ ਮੈਨੂੰ ਬੇਸਾਬ ਲਾ।
ਆ ਇੱਧਰ ਆ ਗਈ ਹੈ ਚਾਹ। ਆਹ ਕੰਮ ਕੀਤਾ ਬਹੁਤ ਵਧੀਆ। ਆ ਬਲਬ ਦਾ ਕੋਈ ਆਸਰਾ ਨਹੀਂ ਹੈਗਾ ਵੈਸੇ, ਮੈਂ ਲੈ ਸਕਦਾ ਕੋਈ ਫਾਇਦਾ ਹੈ ਦੱਸ, ਜਦੋਂ ਜਗਾਉਣਾ ਹੀ ਨਹੀਂ, ਜਗਾਉਣਾ ਹੀ ਨਹੀਂ ਜਦੋਂ ਹੈਂ।
ਭਰਾ ਬਿੱਲ ਬੜਾ ਆਉਣ ਡਿਆ, ਕੀ ਦੱਸੇ ਤੂੰ, ਬਿੱਲ ਨੇ ਬੜਾ ਦੁਖੀ ਕੀਤਾ ਸਾਨੂੰ।
ਬਿੱਲ ਭਾ ਮੈਨੂੰ ਪਤਾ ਵਾ ਝੂਠ ਬੋਲਣ ਦੇ, ਭਗਵੰਤ ਮਾਨ ਨੇ ਮਾਫ ਕੀਤਾ ਹੈ ਅਗਲੇ ਨੇ।
ਹੂੰ। ਬੰਦੇ ਨੇ ਬੋਲਣਾ ਹੁੰਦਾ।
ਚਲੋ ਜੀ, ਹੁਣ ਚੱਲਿਆ ਮੈਂ ਘਰ ਨੂੰ, ਮੰਮੀ ਰਹੂਗੀ ਇਹਦੇ ਲਾਗੇ ਹੀ ਤੇ ਦੀਦੀ ਦੇ, ਤੇ ਗੱਡੀ ਮੇਰੀ ਇੱਧਰ ਸਾਹਮਣੇ ਆ ਲੱਗੀ, ਮੈਂ ਹੁਣ ਕਢਵਾ ਲਾਂ। ਨਗਰ ਕੀਰਤਨ ਦੇ ਦਰਸ਼ਨ ਕਰ ਲਓ। ਵੈਸੇ ਤਾਂ ਮੈਂ ਚੱਲਦੀ ਗੱਡੀ 'ਚ ਫੋਨ ਨਹੀਂ ਹੁਣ ਚਲਾਉਂਦਾ, ਪਰ ਤੁਹਾਨੂੰ ਇਸ ਸਿਰਫ ਦਰਸ਼ਨ ਕਰਾਉਣ ਵਾਸਤੇ ਚਲਾ ਰਿਹਾ ਹਾਂ। ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰਾਂ ਕਰਿਓ। ਮੈਂ ਪਹੁੰਚ ਗਿਆ ਘਰੇ ਤੇ ਉਹ ਸੰਦੀਪ ਦਾ ਸੂਟ ਉੱਥੇ ਰਹਿ ਗਿਆ, ਭਾਜੀ ਹੁਣਾਂ ਦੀ ਗੱਡੀ 'ਚ ਰਹਿ ਗਿਆ, ਕੱਢਿਆ ਸੀਗਾ ਤੇ ਮੇਰੇ ਹਿਸਾਬ ਨਾਲ ਟੇਬਲ ਟੂਬਲ ਤੇ ਕਿਤੇ ਨਾ ਕਿਤੇ ਰਹਿ ਰੂ ਗਿਆ, ਉਹ ਲਿਆਉਣਾ ਸੀਗਾ ਘਰੇ। ਤੇ ਆਪਣੀ ਮੇਰੀ ਦਸਤਾਰ ਹੀ ਪੱਗ ਗਈ, ਉਹ ਵੀ ਉੱਥੇ ਰਹਿ ਗਈ। ਫਿਰ ਆਉਂਦੇ ਹੋਏ ਨਾ ਹੋਊਗਾ ਤੇ ਮੰਮੀ ਹੁਣੀ ਲਈ ਆਉਣਗੇ ਵੀ। ਮੈਂ ਚੱਲਿਆ ਦੀਦੀ ਹੁਣਾਂ ਵੱਲ ਚਾਹ ਲੈ ਕੇ। ਦੀਦੀ ਹੁਣਾਂ ਨੇ ਫੋਨ ਕੀਤਾ ਸੀ ਪਲਾਟ ਦੇ ਵਿੱਚ ਆਏ ਨੇ, ਤੇ ਹੁਣ ਚਾਹ ਲੈ ਕੇ ਜ- ਚੱਲਿਆ ਮੈਂ। ਮਿਸਤਰੀ ਤੇ ਮੇਰੇ ਹਿਸਾਬ ਨਾਲ ਚਲੇ ਗਏ ਜਾਂ ਹੋਣੇ ਉੱਥੇ, ਮੇਰੇ ਹਿਸਾਬ ਨਾਲ ਸਾਢੇ ਪੰਜ ਛੇ ਦੇ ਕਰੀਬ ਟਾਈਮ ਹੋ ਗਿਆ ਵਾ।